ਇਹ ਤਿੰਨ ਸਕੀਆਂ ਭੈਣਾਂ ਨੇ ਇਸ ਨੈਟ ਦੇ ਟੈਸਟ ਨੂੰ ਬੜੇ ਆਰਾਮ ਨਾਲ ਸਹਿਜੇ ਹੀ ਪਹਿਲੀ ਵਾਰ ਨਹੀਂ ਸਗੋਂ ਦੋ ਦੋ ਵਾਰ ਇੱਕੋ ਸਾਲ ਇੱਕੋ ਵਰ੍ਹੇ ਦੇ ਵਿੱਚ ਕਲੀਅਰ ਕਰਕੇ ਬੁਢਲਾਡੇ ਸ਼ਹਿਰ, ਇਸ ਬੀਹੀ, ਇਸ ਗਲੀ, ਇਸ ਮੁਹੱਲੇ, ਇਸ ਘਰ, ਇਸ ਵਿਹੜੇ ਆਪਣੇ ਮਾਂ ਪਿਓ ਦਾ ਨਾਂ ਰੌਸ਼ਨ ਕੀਤਾ। ਨੈਟ ਕੀ ਹੈ, ਯੂ ਜੀ ਸੀ ਕੀ ਹੈ, ਕੀ ਪਾਸ ਕਰ ਲਿਆ ਵੀ ਪੋਲੀਟੀਕਲ ਲੋਕ ਆਉਣ ਲੱਗੇ, ਰੌਣਕਾਂ ਲੱਗੀਆਂ ਸਵੇਰ ਦੀਆਂ।
ਤੇ ਇੰਨਾ ਸਾਨੂੰ ਤਾਂ ਅਨਪੜ੍ਹਾਂ ਵਰਗੀ ਗੱਲ ਹੈ ਵੀ ਅੱਠ ਨੌ ਪੜ੍ਹੇ ਆ, ਸਾਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ ਵੀ ਇਹ ਕੀ ਹੁੰਦਾ ਨੈੱਟ, ਕੋਈ ਪਤਾ ਨਹੀਂ।
ਹੂੰ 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 ਹੂੰ
ਅਤੇ ਅਸੀਂ ਜ਼ੋਰ ਪੂਰਾ ਲਾਇਆ ਵੀ ਭਾਈ ਇਹ ਇਹਦੇ ਬਾਰੇ ਊਂ ਪਤਾ ਵੀ ਜਿੰਨਾ ਚਿਰ ਤੁਹਾਡਾ ਨੈੱਟ ਨਹੀਂ ਹੁੰਦਾ, ਉਨਾ ਚਿਰ ਤੁਹਾਨੂੰ ਕੋਈ ਮਤਲਬ ਪ੍ਰਾਪਤੀ ਨਹੀਂ ਹੋਣੀ।
ਧੀ ਨੂੰ ਤਾਂ ਇੱਕ ਨੂੰ ਬੋਝ ਸਮਝਦੇ ਆ, ਤੁਸੀਂ ਤਿੰਨ ਧੀਆਂ ਨੂੰ, ਜਿਹਨੂੰ ਗੁਰਬਾਣੀ ਨੇ ਐਡਾ ਮਾਣ ਬਖਸ਼ਿਆ, ਜਿਹਨੂੰ ਬਾਬੇ ਨਾਨਕ ਤੋਂ ਲੈ ਕੇ ਦਸਮ ਪਿਤਾ ਤੱਕ ਪੂਰੀ ਗੁਰਬਾਣੀ ਦੇ ਵਿੱਚ ਮਾਣ ਬਖਸ਼ਿਆ ਗਿਆ, ਇਹ ਧੀਆਂ ਕਦੇ ਬੋਝ ਨਹੀਂ ਲੱਗੀਆਂ ਹੈਗੀਆਂ, ਇਹਨਾਂ ਦੀ ਪੜ੍ਹਾਈ ਕਦੇ ਬੋਝ ਨਹੀਂ ਲੱਗੀ। ਸੱਚੀ ਗੱਲ ਦੱਸਿਓ ਮਨ ਦੀ।
ਦਸ ਪੰਦਰਾਂ ਦਾ ਕਿਹੜਾ ਜੀ, ਇਹਦਾ ਪੰਜ ਸੱਤ ਹਜ਼ਾਰ ਹੀ ਦਿੰਦੇ ਨੇ ਤਨਖਾਹ।
ਲਓ ਜੀ, ਹੱਥ ਕੰਗਣ ਕੋ ਆਰਸੀ ਕਿਆ ਔਰ ਪੜ੍ਹੇ ਲਿਖੇ ਕੋ ਫਾਰਸੀ ਕਿਆ। ਇਹ ਸੱਚ ਹੈ, ਮੇਰਾ ਸਵਾਲੀਆ ਨਿਸ਼ਾਨ ਹੈ, ਕੁਐਸਚਨ ਮਾਰਕ ਜਿਹਨੂੰ ਅੰਗਰੇਜ਼ੀ ਦੇ ਵਿੱਚ ਕਿਹਾ ਜਾਂਦਾ। ਨਾ ਕਿਸੇ ਸੰਸਥਾ ਦਾ ਨਹੀਂ ਲਵਾਂਗਾ ਪੰਜ ਸੱਤ ਹਜ਼ਾਰ ਰੁਪਈਆ। ਗੁਰੂ ਘਰ ਦੇ ਵਜ਼ੀਰ ਹੋਣ, ਬਾਣੀ ਸਵੇਰੇ ਦੁਪਹਿਰੇ ਸ਼ਾਮ ਤੁਹਾਡੇ ਕੰਨ ਰਸ ਦੇ ਰਾਹੀਂ ਤੁਹਾਡੇ ਅੰਦਰ ਜਾਂਦੀ ਹੋਵੇ।
ਪਹਿਲਾਂ ਟਰਾਈ ਮੈਂ ਕੀਤਾ ਸੀ ਜਦੋਂ ਮੇਰੀ ਐਮ ਸੀ ਹੋ ਗਈ ਸੀ।
ਇੱਕ ਵਾਰੀ ਕਰ ਲਈ ਸੀ ਤੁਸੀਂ, ਹਨਾ?
ਹਾਂਜੀ, ਮੈਂ ਉਸ ਤੋਂ ਬਾਅਦ ਮੈਨੇ ਟਰਾਈ ਕੀਤਾ ਸੀਗਾ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ।
ਅੱਛਾ। ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਦੱਸਿਆ ਵੀ ਜੇ ਆਪਣੀ ਹਾਈਟ ਨਹੀਂ ਹੈਗੀ, ਪੁਲਿਸ 'ਚ ਨਹੀਂ ਜਾ ਸਕਦੇ ਆਪਾਂ, ਹੈ ਨਾ, ਵੀ ਆਪਣੇ ਤੋਂ ਰੇਸ਼ ਨਹੀਂ ਲੱਗਣੀ ਜਾਂ ਛਾਲਾਂ ਨਹੀਂ ਮਾਰੀਆਂ ਜਾਣੀਆਂ, ਵੀ ਆਪਣੀ ਹਾਈਟ ਨਹੀਂ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਆਖਿਆ ਵੀ ਆਪਾਂ ਨੈੱਟ ਕਰ ਸਕਦੇ ਹਾਂ ਪਰ ਜੇ ਆਪਾਂ ਪ੍ਰੋਫੈਸਰ ਬਣਨਾ ਤਾਂ ਫਿਰ ਸਰ ਇਹਨਾਂ ਨੇ ਵੀ ਆਪਣਾ ਐਮ ਏ ਦੇ ਨਾਲ ਨਾਲ ਆਪਣਾ ਕੁਆਲੀਫਾਈ ਕੀਤਾ।
ਹੂੰ ਹੂੰ ਤੁਹਾਨੂੰ ਨਹੀਂ ਪਤਾ ਵੀ ਹੁਣੇ ਗਿਆਰਾਂ ਸੌ ਅਠਵੰਜਾ ਪ੍ਰੋਫੈਸਰਾਂ ਨਾਲ ਕੀ ਹੋ ਰਿਹਾ ਪਿਛਲੇ ਡੇਢ ਦੋ ਸਾਲ ਤੋਂ, ਪਰ ਹੁਣ ਆ ਕੇ ਫਿਰ ਗਾਜ ਗਿਰ ਗਈ ਹੈ। ਉਹ ਦਿੱਕਤਾਂ ਦਾ ਪਤਾ ਹੈ?
ਹਾਂਜੀ ਹਾਂਜੀ ਸਰ। ਹਾਂਜੀ ਸਰ, ਬਿਲਕੁਲ ਪਤਾ। ਮਤਲਬ ਉਹਨਾਂ ਦੀਆਂ ਪੋਸਟਾਂ ਨਿਕਲੀਆਂ, ਉਹਨਾਂ ਨੂੰ ਪ੍ਰੋਫੈਸਰ ਵੀ ਬਣਾਇਆ ਗਿਆ, ਉਹ ਤੋਂ ਬਾਅਦ ਉਹਨਾਂ ਨੂੰ ਮਤਲਬ ਵੀ ਉਹ ਭਰਤੀਆਂ ਜਿਹੜੀਆਂ ਨੇ ਉਹ ਰੱਦ ਕਰ
ਹੂੰ ਜੇ ਫ੍ਰੀ ਚ ਪੜਾਉਣਾ ਪਿਆ,
ਪੜ੍ਹਾ ਦਾਂਗੇ ਜੀ, ਕੋਈ ਦਿੱਕਤ ਨਹੀਂ।
ਪੜ੍ਹਾ ਦਿਆਂਗੇ ਸਰ, ਬਿਲਕੁਲ।
ਇਹ ਵਾਅਦਾ ਪੱਕੀ ਗੱਲ ਹੈ?
ਹਾਂਜੀ ਹਾਂਜੀ।
ਹਾਂਜੀ, ਬਿਲਕੁਲ।
ਜੇ ਅਸੀਂ ਬੁਢਲਾਡੇ ਦੇ ਵਿੱਚੋਂ ਪੰਜ ਸੱਤ ਬੱਚੇ ਲੱਭ ਕੇ ਦੇ ਦਈਏ, ਮੰਨ ਲਓ ਕੁੜੀਆਂ ਲੱਭ ਕੇ ਦੇ ਦਈਏ ਵੀ ਭਾਈ ਤੁਸੀਂ ਆਹ ਤਿੰਨ ਭੈਣਾਂ ਕੋਲੇ ਜਾ ਕੇ ਆਪਣੀ ਕੋਚਿੰਗ ਲੈ ਸਕਦੇ ਹੋ, ਤੁਸੀਂ ਤਿਆਰ ਹੋ ਇਸ ਗੱਲ ਲਈ ਵੀ ਉਹਨਾਂ ਨੂੰ ਫ੍ਰੀ ਪੜ੍ਹਾਉਂਗੇ ਵੀ ਜੇ ਸਾਨੂੰ ਮੌਕਾ ਮਿਲ ਗਿਆ ਕਿਸੇ ਹੋਰ ਦਾ ਘਰ ਵੀ ਸੁਧਰੇ? ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ The T V N R I ਦੇ ਨਾਲ, ਮੈਂ ਹਾਂ ਪ੍ਰਿੰਸ ਭਾਰਦਵਾਜ। ਲੈ ਕੇ ਹਾਜ਼ਰ ਹੋਇਆ ਮੁੜ ਤੋਂ ਉਹੀ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਅੱਜ ਇਸ ਪ੍ਰੋਗਰਾਮ ਦਾ ਮਜ਼ਮੂਨ ਥੋੜ੍ਹਾ ਜਿਹਾ ਵੱਖਰਾ ਹੈ। ਵੱਖਰਾ ਇਸ ਕਰਕੇ ਕਿ ਮੈਂ ਆਪਣੇ ਕੈਮਰਾ ਸਹਿਯੋਗੀ ਸਤਨਾਮ ਸਿੰਘ ਨੂੰ ਕਹਾਂਗਾ ਕਿ ਮੇਰੇ ਖੱਬੇ ਹੱਥ ਆਉਣ ਵਾਲੀ ਜਿਹੜੀ ਗਲੀ ਹੈ ਜਿਸ ਨੂੰ ਜਿਸ ਇਲਾਕੇ ਦੇ ਵਿੱਚ ਮੈਂ ਅੱਜ ਗਿਆ ਹੋਇਆ, ਇਸ ਨੂੰ ਬੀਹੀ ਕਿਹਾ ਜਾਂਦਾ, ਯਾਨੀ ਕਿ ਮਾਲਵੇ ਦੇ ਡੂੰਘੇ ਇਲਾਕੇ, ਮਾਲਵੇ ਦੇ ਗੜ੍ਹ ਬੁਢਲਾਡੇ ਦੇ ਵਿੱਚ ਪਹੁੰਚੇ ਹੋਏ ਹਾਂ। ਤੇ ਬੁਢਲਾਡੇ ਆਉਣ ਦਾ ਕਾਰਨ ਬੁਢਲਾਡੇ ਆਉਣ ਦਾ ਕਾਰਨ ਕੋਈ ਐਸਾ ਸਿਆਸਤਦਾਨ ਨਹੀਂ ਹੈ, ਬੁਢਲਾਡੇ ਆਉਣ ਦਾ ਕਾਰਨ ਕੋਈ ਐਸੀ ਅਮੀਰ ਵੱਡੀ ਸ਼ਖਸੀਅਤ ਨਹੀਂ, ਕੋਈ ਗਾਉਣ ਵਾਲਾ ਨਹੀਂ, ਕਿਉਂਕਿ ਬੁਢਲਾਡੇ ਸ਼ਹਿਰ ਨੇ ਔਰ ਇਸ ਇਲਾਕੇ ਨੇ ਬਹੁਤ ਵੱਡੇ ਵੱਡੇ ਗਾਉਣ ਵਾਲੇ ਦਿੱਤੇ ਨੇ, ਬਲਕਿ ਬੁਢਲਾਡੇ ਆਉਣ ਦਾ ਸਬੱਬ ਗੁਰੂ ਨਾਨਕ ਕਾਲਜ ਬੁਢਲਾਡਾ ਦੀਆਂ ਤਿੰਨ ਉਹ ਭੈਣਾਂ ਤੇ ਇਸੇ ਗਲੀ, ਇਸੇ ਬੀਹੀ ਦੇ ਵਿੱਚੋਂ ਚੱਲ ਕੇ ਆਪਣੇ ਕਾਲਜ ਤੱਕ ਪਹੁੰਚਣ ਵਾਲੀਆਂ ਤੇ ਆਪਣੇ ਕਾਲਜ ਤੋਂ ਇਸੇ ਬੀਹੀ ਦੇ ਰਾਹੀਂ ਚੱਲ ਕੇ ਇਸ ਦਰ, ਇਸ ਦਰਵਾਜ਼ੇ ਦੇ ਰਾਹੀਂ, ਇਸ ਕੱਚੇ ਵਿਹੜੇ, ਪਹਿਲਾਂ ਘਰ ਦੇ ਹਾਲਾਤ ਵਿਖਾਉਣਾ ਤੁਹਾਨੂੰ। ਇਸ ਕੱਚੇ ਵਿਹੜੇ ਦੇ ਵਿੱਚ ਬਿਨਾਂ ਸ਼ਹਿਰੀ ਪਲਾਸਟਰ ਕਹਿੰਦੇ ਆ, ਅਸੀਂ ਮਲਵਈ ਲਪਾਈ ਕਹਿੰਦੇ ਆ, ਬਿਨਾਂ ਲਪਾਈ ਵਾਲੀਆਂ ਇਹਨਾਂ ਕੰਧਾਂ ਦੇ ਵਿੱਚ, ਇਸ ਘਰ ਦੇ ਵਿੱਚ, ਇਸ ਪਸ਼ੂਆਂ ਵਾਲੇ ਵਾੜੇ ਦੇ ਵਿੱਚ ਤਿੰਨੋਂ ਭੈਣਾਂ, ਜਿਹੜੀਆਂ ਭੈਣਾਂ ਨੇ ਉਹ ਘਰ ਵਿਖਾਇਆ ਜੋ ਹਾਰੀ ਸਾਰੀ ਦੇ ਵੱਸ ਦਾ ਕੰਮ ਨਹੀਂ। ਗੱਡੀਆਂ ਭਾਵੇਂ ਤੁਹਾਡੇ ਕੋਲ ਹੇਠਾਂ ਕਰੋੜਾਂ ਵਾਲੀਆਂ ਆ ਜਾਣ, ਯਾਨੀ ਕਿ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੇ ਤਹਿਤ ਲਿਆ ਜਾਣ ਵਾਲਾ ਨੈਟ ਦਾ ਟੈਸਟ, ਜਿਹੜਾ ਕਿ ਕਈ ਕਈ ਸਾਲ ਦੀਆਂ ਮਿਹਨਤਾਂ ਤੋਂ ਬਾਅਦ ਵੀ ਕਲੀਅਰ ਨਹੀਂ ਹੋ ਪਾਉਂਦਾ, ਇਹ ਤਿੰਨ ਸਕੀਆਂ ਭੈਣਾਂ ਨੇ ਇਸ ਨੈਟ ਦੇ ਟੈਸਟ ਨੂੰ ਬੜੇ ਆਰਾਮ ਨਾਲ ਸਹਿਜੇ ਹੀ ਪਹਿਲੀ ਵਾਰ ਨਹੀਂ ਸਗੋਂ ਦੋ ਦੋ ਵਾਰ ਇੱਕੋ ਸਾਲ, ਇੱਕੋ ਵਰ੍ਹੇ ਦੇ ਵਿੱਚ ਕਲੀਅਰ ਕਰਕੇ ਬੁਢਲਾਡੇ ਸ਼ਹਿਰ, ਇਸ ਬੀਹੀ, ਇਸ ਗਲੀ, ਇਸ ਮੁਹੱਲੇ, ਇਸ ਘਰ, ਇਸ ਵਿਹੜੇ ਆਪਣੇ ਮਾਂ ਪਿਓ ਦਾ ਨਾਂ ਰੌਸ਼ਨ ਕੀਤਾ। ਮੇਰੇ ਨਾਲ ਇਸ ਵਕਤ ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ ਸਭ ਤੋਂ ਪਹਿਲਾਂ ਜਿਹੜੇ ਅਧਿਆਪਕ ਹੁੰਦੇ ਨੇ, ਮਾਤਾ ਪਿਤਾ ਇਸ ਇਸ ਮਾਤ ਲੋਕ ਦੇ, ਇਸ ਕਰਮ ਭੂਮੀ ਦੇ ਪਹਿਲੇ ਅਧਿਆਪਕ ਮੰਨੇ ਜਾਂਦੇ ਨੇ, ਉਸ ਤੋਂ ਬਾਅਦ ਗੁਰੂ ਦਾ ਲੜ ਸ਼ੁਰੂ ਹੁੰਦਾ। ਮੇਰੇ ਨਾਲ ਸਰਦਾਰ ਬਿੱਕਰ ਸਿੰਘ ਜੀ ਨੇ। ਬਹੁਤ ਵਧਾਈਆਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਰਦਾਰ ਬਿੱਕਰ ਸਿੰਘ ਜੀ ਜਿਹੜੀ ਜ਼ਿੰਮੇਵਾਰੀ ਨਿਭਾਉਂਦੇ ਨੇ ਗੁਰੂ ਘਰ ਦੇ ਵਜ਼ੀਰ ਦੇ ਰੂਪ ਦੇ ਵਿੱਚ, ਗ੍ਰੰਥੀ ਸਿੰਘ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਨੇ। ਸੋ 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 ਮਾਲਕ ਦੀ ਜਿਹੜੀ ਕਿਰਪਾ ਹੈ, ਜਦੋਂ ਬਾਣੀ ਤੁਹਾਡੇ ਰਕਤ ਸੰਚਾਰ ਦੇ ਵਿੱਚ, ਤੁਹਾਡੀ ਜੀਵਨ ਜਾਂਚ ਦੇ ਵਿੱਚ ਜੁੜੀ ਹੁੰਦੀ ਹੈ, ਤਾਂ ਉਸ ਦਾ ਸਹਿਜ ਸੁਭਾਅ ਅਸਰ ਕਿਤੇ ਨਾ ਕਿਤੇ ਕੋਈ ਕਿਣਕਾ, ਕੋਈ ਰੱਤੀ ਭਰ ਤੁਹਾਡੇ ਨਾਲ ਰਹਿਣ ਵਾਲੇ ਜੀਆਂ ਦੇ ਵਿੱਚ ਵੀ ਸਮਾਉਂਦਾ ਹੈ। ਬਿੱਕਰ ਸਿੰਘ ਜੀ, ਪਹਿਲਾਂ ਬਹੁਤ ਵਧਾਈਆਂ ਜੀ।
ਰੱਬ ਸਭ ਨੂੰ ਵਧਾਵੇ ਮਹਾਰਾਜ।
ਤੁਹਾਨੂੰ ਪਤਾ ਵੀ ਇਹ ਤੁਹਾਡੀਆਂ ਕੁੜੀਆਂ ਨੇ ਕੀ ਕਾਰਨਾਮਾ ਕਰ ਵਿਖਾਇਆ? ਇਹ ਪੜ੍ਹਾਈ ਕੀ ਹੈ, ਇਹ ਨੈਟ ਕੀ ਹੈ, ਯੂ ਜੀ ਸੀ ਕੀ ਹੈ, ਕੀ ਪਾਸ ਕਰ ਲਿਆ ਵੀ ਪੋਲੀਟੀਕਲ ਲੋਕ ਆਉਣ ਲੱਗੇ, ਰੌਣਕਾਂ ਲੱਗੀਆਂ ਸਵੇਰ ਦੀਆਂ?
ਤੇ ਇੰਨਾ ਸਾਨੂੰ ਤਾਂ ਅਨਪੜ੍ਹ ਵਰਗੀ ਗੱਲ ਹੈ ਵੀ ਅੱਠ ਨੌ ਪੜ੍ਹੇ ਆ, ਸਾਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ ਵੀ ਇਹ ਕੀ ਹੁੰਦਾ ਨੈੱਟ, ਕੋਈ ਪਤਾ ਨਹੀਂ।
ਹੂੰ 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 ਹੂੰ
ਅਤੇ ਅਸੀਂ ਜ਼ੋਰ ਪੂਰਾ ਲਾਇਆ ਵੀ ਭਾਈ ਇਹ ਇਹਦੇ ਬਾਰੇ ਊਂ ਪਤਾ ਹੈ ਵੀ ਜਿੰਨਾ ਚਿਰ ਤੁਹਾਡਾ ਨੈੱਟ ਨਹੀਂ ਹੁੰਦਾ ਉਨਾ ਚਿਰ ਤੁਹਾਨੂੰ ਕੋਈ ਮਤਲਬ ਪ੍ਰਾਪਤੀ ਨਹੀਂ ਹੋਣੀ, ਵੀ ਇਹ ਜ਼ਰੂਰੀ ਕਰੋ।
ਹੂੰ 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 ਹੂੰ
ਅਸੀਂ ਸੁਣ ਸੁਣ ਕੇ ਲੋਕਾਂ ਤੋਂ, ਭੈਣ ਭਾਈਆਂ ਤੋਂ ਵੀ ਇਹ ਇਹਨਾਂ ਦੀ ਤਿਆਰੀ ਕਰਵਾਈ ਹੈ ਨੈੱਟ ਦੀ, ਅਤੇ ਇਹਨਾਂ ਨੇ ਭਾਈ ਆਪਣਾ ਜੀ ਜਾਨ ਲਾ ਕੇ ਤਿਆਰੀ ਕੀਤੀ ਘਰੇ ਬੈਠ ਕੇ।
ਹੂੰ
ਅਤੇ
ਬਿੱਕਰ ਸਿੰਘ ਜੀ, ਇੱਕ ਨਾ ਅੱਜ ਦੇ ਟਾਈਮ 'ਚ ਜਿਹੜੀ ਨਾ ਸਭ ਤੋਂ ਵੱਡੀ ਫਿਕਰ ਦੀ ਤੰਦ ਹੈ, ਖਾਸ ਤੌਰ ਤੇ ਉਸ ਮਾਪੇ ਲਈ, ਉਸ ਪਿਤਾ ਲਈ ਜਾਂ ਉਸ ਮਾਤਾ ਲਈ, ਕਿ ਅੱਜ ਦੇ ਜ਼ਮਾਨੇ 'ਚ ਧੀ ਤਾਂ ਜਿਹੜੀ ਇੱਕ ਹੈ, ਮੈਂ ਪੁੱਤ ਦੀ ਗੱਲ ਨਹੀਂ ਕਰਦਾ ਹੈ, ਧੀ ਨੂੰ ਤਾਂ ਇੱਕ ਨੂੰ ਬੋਝ ਸਮਝਦੇ ਆ। ਤੁਸੀਂ ਤਿੰਨ ਧੀਆਂ ਨੂੰ, ਜਿਹਨੂੰ ਗੁਰਬਾਣੀ ਨੇ ਐਡਾ ਮਾਣ ਬਖਸ਼ਿਆ, ਜਿਹਨੂੰ ਬਾਬੇ ਨਾਨਕ ਤੋਂ ਲੈ ਕੇ ਦਸਮ ਪਿਤਾ ਤੱਕ ਪੂਰੀ ਗੁਰਬਾਣੀ ਦੇ ਵਿੱਚ ਮਾਣ ਬਖਸ਼ਿਆ ਗਿਆ, ਇਹ ਧੀਆਂ ਕਦੇ ਬੋਝ ਨਹੀਂ ਲੱਗੀਆਂ ਹੈਗੀਆਂ, ਇਹਨਾਂ ਦੀ ਪੜ੍ਹਾਈ ਕਦੇ ਬੋਝ ਨਹੀਂ ਲੱਗੀ। ਸੱਚੀ ਗੱਲ ਦੱਸਿਓ ਮਨ ਦੀ।
ਨਾ ਜੀ, ਸਾਨੂੰ ਕੋਈ ਬੋਝ ਨਹੀਂ ਲੱਗਿਆ ਅੱਜ ਤੱਕ। ਸਾਡੇ ਨਾਲ ਵਧੀਆ ਸਾਥ ਇਹਨਾਂ ਨੇ ਦਿੱਤਾ, ਘਰ ਦਾ ਕੰਮ ਵੀ ਕਰਦੀਆਂ ਨੇ ਅਤੇ ਮਤਲਬ ਕਿਤੇ ਜਾਂਦੀਆਂ ਨਹੀਂ।
ਹੂੰ ਹੂੰ
ਪੁੱਤਾਂ ਤੋਂ ਵੱਧ ਸਾਨੂੰ ਇਹਨਾਂ ਨੇ ਮਾਣ ਬਖਸ਼ਿਆ ਅਤੇ ਅਸੀਂ ਵੀ ਇਹਨਾਂ ਨੂੰ ਪੁੱਤਾਂ ਤੋਂ ਵੱਧ ਪਿਆਰ ਲਾਡ ਕਰਦੇ ਹਾਂ। ਜੋ ਵੀ ਇਹ ਅੱਗੇ ਪੜ੍ਹਨਗੀਆਂ, ਉਹ ਹੋਰ ਵੀ ਅਸੀਂ ਪੜ੍ਹਾਵਾਂ ਪੜ੍ਹਾਉਣ ਦੀ ਕੋਸ਼ਿਸ਼ ਕਰਾਂਗੇ।
ਨਹੀਂ, ਹੁਣ ਤਾਂ ਇਹ ਪੜ੍ਹਾਉਣਗੀਆਂ ਜੀ, ਚਲੋ ਪਰਮਾਤਮਾ, ਹਾਲਾਂਕਿ ਪੜ੍ਹਾਈ ਦਾ ਕਦੇ ਕੋਈ ਅੰਤ ਨਹੀਂ ਹੁੰਦਾ ਜਾਂ ਸਿੱਖਣ ਦਾ ਕਦੇ ਕੋਈ ਅੰਤ ਨਹੀਂ।
ਹਾਂਜੀ ਹਾਂ।
ਸਿੱਖਦਾ ਬੰਦਾ ਅਖੀਰੀ ਸਾਹ ਤੱਕ, ਜਦੋਂ ਘੰਡ 'ਚ ਵੀ ਫਸ ਜਾਂਦਾ ਨਾ ਸਾਹ ਜਾਂ ਛਾਤੀ 'ਚ ਫਸ ਜਾਂਦਾ, ਤੇ ਉਦੋਂ ਅਖੀਰਲਾ ਹੁੰਦਾ ਜਦੋਂ, ਉਦੋਂ ਤੱਕ ਵੀ ਬੰਦਾ ਸਿੱਖਦਾ। ਬੰਦੇ ਦੇ ਅੰਦਰ ਸਿੱਖਣ ਦੀ ਚਾਹਨਾ ਚਾਹੀਦੀ ਹੈ। ਪੰਜਾਬ ਇਹ ਚਾਹੁੰਦਾ, ਪੰਜਾਬ ਐਡਾ ਸਿਖਾਂਦਰੂ ਬਣੇ ਸਾਡਾ, ਕਿਉਂਕਿ ਸਿੱਖਣਾ ਹਾਰੀ ਸਾਰੀ ਦੇ ਵੱਸ ਦਾ ਕੰਮ ਨਹੀਂ ਹੈਗਾ। ਬਿੱਕਰ ਸਿੰਘ ਜੀ, ਦੇਖੋ ਸਾਨੂੰ ਸਾਰਿਆਂ ਨੂੰ ਪਤਾ ਹੈ, ਗੱਲਾਂ ਜੋ ਮਰਜ਼ੀ ਕਰੀ ਜਾਣ, ਜਿਹੜੀਆਂ ਮਰਜ਼ੀ ਕਮੇਟੀਆਂ, ਮੈਂ ਨਾਂ ਨਹੀਂ ਲੈਂਦਾ ਹੈਗਾ। ਤੁਹਾਡੀ ਜਿਹੜੀ ਆਮਦਨ ਹੁੰਦੀ ਹੈ ਗ੍ਰੰਥੀ ਸਿੰਘਾਂ ਦੀ, ਉਹ ਇੰਨੀ ਕੁ ਨਿਗੂਣੀ ਹੁੰਦੀ ਹੈ ਵੀ ਪੂਰਾ ਨਹੀਂ ਪੈਂਦਾ। ਆਰਥਿਕ ਹਾਲਾਤ ਕੈਮਰੇ ਦੇ ਰਾਹੀਂ ਦਿਖ ਰਹੇ ਨੇ। ਮੈਂ ਦੁਨੀਆ ਭਰ 'ਚ ਵਸਦੇ ਜਿੰਨੇ ਪੰਜਾਬੀ ਨੇ, ਸਿੱਖ ਨੇ, ਜਿੰਨੇ ਪੰਜਾਬੀ ਨੇ, ਸਾਰਿਆਂ ਨੂੰ ਕਹਾਂਗਾ ਕਿ ਕੈਮਰੇ ਦੇ ਰਾਹੀਂ ਇਸ ਐਪੀਸੋਡ ਨੂੰ ਬਹੁਤ ਗੌਰ ਨਾਲ ਵੇਖਣਾ, ਧਿਆਨ ਨਾਲ ਵੇਖਣਾ। ਇਹਨਾਂ ਹਾਲਾਤਾਂ ਚੋਂ ਉੱਠ ਕੇ ਜੇ ਧੀਆਂ ਹਿੰਮਤ ਕਰ ਸਕਦੀਆਂ ਨੇ, ਇਹਨਾਂ ਦੇ ਮਾਪੇ ਹਿੰਮਤ ਕਰ ਸਕਦੇ ਆ, ਭਰੋਸਾ ਕਰ ਸਕਦੇ ਆ, ਵਿਸ਼ਵਾਸ ਕਰ ਸਕਦੇ ਆ। ਭਰੋਸਾ ਤੇ ਵਿਸ਼ਵਾਸ ਇੱਕ ਐਸੀ ਤੰਦ ਹੈ ਕਿ ਜੇ ਉਸ ਦੇ ਵਿੱਚ ਗੱਠ ਪੈ ਜੇ ਫਿਰ ਉਹ ਟੁੱਟ ਜ ਮਤਲਬ ਉਹ ਸਾਰੀ ਉਮਰ ਸੂਤ ਨਹੀਂ ਆਉਂਦੀ ਹੈਗੀ। ਇੰਨੇ ਕੁ ਸੀਮਤ ਸਾਧਨਾਂ ਨਾਲ, ਉਹੀ ਪੰਜ ਸੱਤ ਦਸ ਪੰਦਰਾਂ ਹਜ਼ਾਰ ਰੁਪਇਆ ਤਨਖਾਹ ਦੇ ਨਾਲ ਘਰ ਦੇ ਗੁਜ਼ਾਰੇ ਵੀ ਚਲਾਉਣੇ, ਫੀਸਾਂ ਵੀ ਭਰਨੀਆਂ, ਕਿਵੇਂ ਡੰਗ ਸਾਰਿਆ ਫਿਰ?
ਦਸ ਪੰਦਰਾਂ ਦਾ ਕਿਹੜਾ ਜੀ, ਇਹਦਾ ਪੰਜ ਸੱਤ ਹਜ਼ਾਰ ਹੀ ਦਿੰਦੇ ਨੇ ਤਨਖਾਹ।
ਲਓ ਜੀ, ਹੱਥ ਕੰਗਣ ਕੋ ਆਰਸੀ ਕਿਆ ਔਰ ਪੜ੍ਹੇ ਲਿਖੇ ਕੋ ਫਾਰਸੀ ਕਿਆ। ਇਹ ਸੱਚ ਹੈ, ਮੇਰਾ ਸਵਾਲੀਆ ਨਿਸ਼ਾਨ ਹੈ, ਕੁਐਸਚਨ ਮਾਰਕ ਜਿਹਨੂੰ ਅੰਗਰੇਜ਼ੀ ਦੇ ਵਿੱਚ ਕਿਹਾ ਜਾਂਦਾ ਹੈ। ਨਾ ਕਿਸੇ ਸੰਸਥਾ ਦਾ ਨਹੀਂ ਲਵਾਂਗਾ ਪੰਜ ਸੱਤ ਹਜ਼ਾਰ ਰੁਪਈਆ। ਗੁਰੂ ਘਰ ਦੇ ਵਜ਼ੀਰ ਹੋਣ, ਬਾਣੀ ਸਵੇਰੇ ਦੁਪਹਿਰੇ ਸ਼ਾਮ ਤੁਹਾਡੇ ਕੰਨ ਰਸ ਦੇ ਰਾਹੀਂ ਤੁਹਾਡੇ ਅੰਦਰ ਜਾਂਦੀ ਹੋਵੇ। ਇਸ ਤੋਂ ਅਗਲੇਰੀ ਗੱਲ ਵੀ, ਜੇ ਕਈ ਜੇ ਕਿਸੇ ਨੂੰ ਕੋਈ ਵਗਾਰ ਝੱਲਣੀ ਪੈ ਜੇ ਤਾਂ ਉਹ ਵੀ ਗ੍ਰੰਥੀ ਸਿੰਘ ਦੇ ਪੱਲੇ ਹੀ ਆਉਂਦੀ ਹੈ ਪਿੰਡ ਦੇ ਵਿੱਚ। ਉਹ ਵੀ ਖਾਸ ਤੌਰ ਤੇ ਜਦੋਂ ਆਪਣੇ ਪਿੰਡ ਦੇ ਵਿੱਚ ਲੋਕਲ ਗੁਰੂ ਘਰ ਨਾ ਹੋਵੇ, ਬਹੁਤ ਦੂਰ ਜਾ ਕੇ ਸੇਵਾਵਾਂ ਨਿਭਾਉਣੀਆਂ ਪੈਂਦੀਆਂ ਹੋਣ। ਜੀ।
ਇੱਥੇ ਪਹਿਲਾਂ ਮੈਂ ਜਾਂ ਜ਼ਿਮੀਂਦਾਰਾਂ ਦਾ ਆਪਣਾ ਗੁਰਦੁਆਰਾ ਇੱਥੇ ਕਰਦਾ ਰਿਹਾ। ਹੁਣ ਵੀ ਮੈਨੂੰ ਕਹਿੰਦੇ ਸੀ ਵੀ ਤੂੰ ਡਿਊਟੀ ਕਰ।
ਜੀ। ਹੂੰ।
ਮਹਾਂ ਤਨਖਾਹ ਕਿੰਨੀ ਦਿਓਗੇ? ਕਹਿੰਦੇ ਜੀ ਚਾਰ ਹਜ਼ਾਰ ਦੇ ਦਾਂਗੇ।
ਹੂੰ।
ਮਹਾਂ ਚਾਰ ਹਜ਼ਾਰ ਦਾ ਮੈਂ ਆਹ ਦੋ ਅਖੰਡ ਪਾਠ ਕਰ ਦੂੰ ਤਾਂ ਹੋ ਜਾਣਗੇ।
ਹੂੰ।
ਮੈਂ ਖੁੱਲ੍ਹੇ ਪ੍ਰੋਗਰਾਮ ਹੀ ਕਰ ਤਾਂ ਕਰਕੇ ਲੱਗਿਆ ਕਰਨ। ਪਹਿਲਾਂ ਮੈਂ ਜਗਲਾਣੇ ਡਿਊਟੀ ਕੀਤੀ ਹੈ, ਉੱਥੇ ਮੈਨੂੰ ਸੱਤ ਹਜ਼ਾਰ ਰੁਪਈਆ ਦਿੰਦੇ ਸੀ ਅਤੇ ਉੱਥੇ ਵੀ ਇੰਨਾ ਪ੍ਰੋਗਰਾਮ ਵਧੀਆ ਨਹੀਂ ਸੀਗਾ ਅਤੇ ਘੱਟ ਹੀ ਸੀ ਪ੍ਰੋਗਰਾਮ।
ਜੀ। ਹੂੰ।
ਫਿਰ ਮੈਂ ਉਹ ਵੀ ਛੱਡਿਆ, ਮੈਂ ਖੁੱਲ੍ਹੇ ਪ੍ਰੋਗਰਾਮ ਜੀ ਠੀਕ ਨੇ, ਖੁੱਲ੍ਹਿਆਂ 'ਚ ਵਧੀਆ ਪੰਦਰਾਂ ਸਤਾਰਾਂ।
ਜ਼ਮੀਨ ਜਮੂਨ ਹੈ ਤੁਹਾਡੇ ਕੋਲੇ ਕੋਈ?
ਨਾ ਨਾ ਜੀ, ਨਾ ਜੀ, ਨਾ, ਕੋਈ ਜ਼ਮੀਨ ਨਹੀਂ ਹੈ, ਕੁਛ ਨਹੀਂ ਹੈ, ਬਸ ਆਹੀ ਕਾਰੋਬਾਰ ਆ ਸਾਡਾ।
ਹੂੰ। ਹੁਣ ਤੁਸੀਂ ਆਪ ਸੋਚ ਕੇ ਦੇਖੋ ਕਿ ਸੱਤ ਅੱਠ ਹਜ਼ਾਰ ਰੁਪਈਆ ਤੇ ਇਹਨਾਂ ਦੇ ਜਿਹੜੇ ਘਰ ਦੇ ਆ, ਸਾਡੀਆਂ ਕੁੜੀਆਂ ਦੇ, ਭੈਣਾਂ ਦੇ ਜਿਹੜੇ ਮਾਤਾ ਜੀ ਨੇ, ਉਹ ਖੇਤ ਮਜ਼ਦੂਰੀ ਦਾ ਕੰਮ ਕਰਦੇ ਆ। ਮਤਲਬ ਦੋਨੇ ਪਾਸੇ ਹਾਲਾਤ ਵੇਖ ਲਓ ਤੁਸੀਂ ਕਿਸ ਤਰੀਕੇ ਦੇ ਹੋਣਗੇ। ਪੰਜਾਬ ਇਹ ਵੀ ਚਾਹੁੰਦਾ, ਮੈਂ ਇੱਕੋ ਪ੍ਰੋਗਰਾਮ ਦੇ ਵਿੱਚ ਕਈ ਸਾਰੇ ਸਵਾਲ ਖੜੇ ਕਰ ਰਿਹਾ ਕਿ ਪੰਜਾਬ ਇਹ ਵੀ ਚਾਹੁੰਦਾ ਹੈ ਕਿ ਸਾਡੇ ਗ੍ਰੰਥੀ ਸਿੰਘਾਂ ਦੀ ਵੀ ਬਾਂਹ ਫੜੀ ਜਾਵੇ। ਸਾਡੇ ਜਿਹੜੇ ਖੇਤ ਮਜ਼ਦੂਰ ਨੇ, ਜਿਹੜੇ ਲਗਾਤਾਰ ਸੰਘਰਸ਼ਾਂ ਦੇ ਰਾਹ ਪਏ ਹੋਏ ਨੇ, ਬੜੀਆਂ ਨਗੂਣੀਆਂ ਦਿਹਾੜੀਆਂ ਜਾਂ ਜਿਹੜੀ ਵੀ ਕਮਾਈ ਹੁੰਦੀ ਆ ਉਸ ਦੇ ਨਾਲ ਗੁਜ਼ਾਰਾ ਕਰ ਰਹੇ ਨੇ, ਪੰਜਾਬ ਇਹ ਵੀ ਚਾਹੁੰਦਾ ਕਿ ਉਹਨਾਂ ਦੀ ਜੀਵਨ ਜਾਂਚ ਦੇ ਵਿੱਚ ਵੀ ਸੁਧਾਰ ਹੋਵੇ। ਆਓ ਅੱਗੇ ਵਧਦੇ ਹਾਂ, ਤੁਹਾਨੂੰ ਘਰ ਵੀ ਵਿਖਾਉਣਾ ਤੇ ਗੁੱਡੀਆਂ ਨਾਲ ਵੀ ਗੱਲਬਾਤ ਕਰਾਉਣਾ, ਫਿਰ ਵੇਖਦੇ ਹਾਂ ਕਿ ਪੰਜਾਬ ਕੀ ਚਾਹੁੰਦਾ ਹੈ। ਇਸ ਪ੍ਰੋਗਰਾਮ ਦੇ ਰਾਹੀਂ ਆਪਾਂ ਕਿੰਨਾ ਕੁ ਤੁਹਾਡੇ ਸਨਮੁਖ ਅਸੀਂ ਦਾ T V N R I ਦੇ ਰਾਹੀਂ ਮਿੱਟੀ ਦੇ ਅਸਲ ਹਾਲਾਤ ਜਿਹੜੇ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਮੈਂ ਸਾਫ਼ ਤੇ ਸਪਸ਼ਟ ਕਹਿ ਦਿੰਦਾ ਕਿ ਅੱਜ ਦਾ ਜਿਹੜਾ ਇਹ ਐਪੀਸੋਡ ਹੈ ਇਹ ਥੋੜਾ ਲੰਬਾ ਹੋ ਸਕਦਾ, ਥੋੜਾ ਵੱਡਾ ਹੋ ਸਕਦਾ। ਉਹ ਇਸ ਕਰਕੇ ਕਿਉਂਕਿ ਐਡੀਆਂ ਵੱਡੀਆਂ ਗਥਾਵਾਂ ਨੂੰ ਕੁਝ ਸਮੇਂ ਦੇ ਵਿੱਚ ਨਹੀਂ ਬੰਨਿਆ ਜਾ ਸਕਦਾ ਹੈ। ਇਹ ਸੰਘਰਸ਼ਾਂ ਦੀ ਗਾਥਾ ਹੁੰਦੀ ਆ ਤਾਂ ਇਸ ਨੂੰ ਸਮਾਂਬੱਧ ਨਹੀਂ ਕੀਤਾ ਜਾ ਸਕਦਾ। ਜਿੱਦਾਂ ਉਹ ਕਿਹਾ ਜਾਂਦਾ, ਸੰਤ ਰਾਮ ਉਦਾਸੀ ਨੇ ਕਿਹਾ ਸੀ ਕਿ ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਉਹੀ ਗੱਲ ਹੈ, ਸੂਰਜ ਦੀਆਂ ਲਾਟਾਂ, ਸੂਰਜ ਦੀਆਂ ਕਿਰਨਾਂ ਕੰਮੀਆਂ ਦੇ ਵਿਹੜਿਆਂ ਚੋਂ ਉੱਗਣਗੀਆਂ, ਪਰ ਪੰਜਾਬ ਇਹ ਚਾਹੁੰਦਾ ਕਿ ਇਹ ਉੱਗ ਰਹੇ ਸੂਰਜ ਨੇ ਜਿਹੜੇ, ਇਹਨਾਂ ਨੂੰ ਆਪਣਾ ਅਸਮਾਨ ਮਿਲੇ। ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਤਕਦੀਰਾਂ ਕਦ ਪਲਟਾਈਆਂ ਨੇ। ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਤਕਦੀਰਾਂ ਕਦ ਪਲਟਾਈਆਂ ਨੇ। ਠੋਕਰਾਂ ਨੂੰ ਜਿਨ੍ਹਾਂ ਠੋਕਰਾਂ ਮਾਰੀਆਂ ਨੇ, ਠੋਕਰਾਂ ਰਾਸ ਵੀ ਉਹਨਾਂ ਨੂੰ ਹੀ ਆਈਆਂ ਨੇ। ਇਹ ਜ਼ਿੰਦਗੀ ਸੱਚਮੁੱਚ ਬਹੁਤ ਔਖੀ ਆ ਤੇ ਜਿਨ੍ਹਾਂ ਨੇ ਤਾਂ ਠੋਕਰਾਂ ਨੂੰ ਠੋਕਰ ਮਾਰ ਕੇ ਆਪਣਾ ਰਾਹ ਅੱਗੇ ਬਣਾ ਲਿਆ, ਉਹਨਾਂ ਨੂੰ ਠੋਕਰ ਰਾਸ ਆ ਜਾਂਦੀ ਹੈ। ਇਸੇ ਕਰਕੇ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਅਸੀਂ ਮਾਲਵੇ ਦੇ ਧੁਰ ਸ਼ਹਿਰ ਬੁਢਲਾਡੇ ਦੇ ਵਿੱਚ ਬੈਠੇ ਹਾਂ, ਸਾਡੇ ਬੁਢਲਾਡਾ ਕਿਹਾ ਜਾਂਦਾ, ਇੱਕ ਵਿੱਚੋਂ ਕੱਟ ਦਿੱਤਾ ਜਾਂਦਾ ਸ਼ਬਦ ਜਦੋਂ ਅਸੀਂ ਪੰਜਾਬੀ 'ਚ ਬੋਲਦੇ ਹਾਂ। ਪਹਿਲਾਂ ਤੁਹਾਡੀ ਗੱਲਬਾਤ ਇਹਨਾਂ ਤਿੰਨਾਂ ਗੁੱਡੀਆਂ ਦੇ ਪਿਤਾ ਜੀ ਨਾਲ ਕਰਵਾਈ ਕਿ ਕਿਵੇਂ ਸੱਤ ਅੱਠ ਦਸ ਹਜ਼ਾਰ ਦੇ ਵਿੱਚ ਜਿਹੜੇ ਗੁਜ਼ਾਰੇ ਆ ਉਹ ਹੁੰਦੇ ਆ। ਇਹ ਪੰਜਾਬ ਦੀ ਸੱਚਾਈ ਆ। ਇਹ ਸਵਾਲ ਪਹਿਲਾਂ ਖੜ੍ਹਾ ਕਰ ਲਿਆ। ਇਹ ਬੀਬੀ ਬੈਠੇ ਆ, ਇਹਨਾਂ ਗੁੱਡੀਆਂ ਦੇ ਮਾਤਾ ਜੀ ਨੇ। ਦਾਤੀ ਪੱਲੀ ਲੈ ਕੇ ਜਾਣਾ ਇਹ ਉਹਨੂੰ ਪਤਾ ਹੈ ਜਿਹਨੇ ਕਦੇ ਦਾਤੀ ਪੱਲੀ ਚੱਕ ਕੇ ਨਾ ਖੇਤਾਂ ਚੋਂ ਘਾਹ ਖੋਤਿਆ ਹੋਵੇ ਵੱਟਾਂ ਬੰਨਿਆਂ ਤੋਂ, ਸਾਨੂੰ ਪਤਾ ਹੈ। ਇਸ ਕਰਕੇ ਪਤਾ ਕਿ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਵਿਚਰਦੇ ਆਏ ਹਾਂ। ਅਤੇ ਉਸ ਤੋਂ ਬਾਅਦ ਵੀ ਫਿਰ ਸੁਪਨਾ ਵੇਖਣਾ ਕਿ ਭਾਈ ਤਿੰਨ ਕੁੜੀਆਂ, ਅੱਜ ਤੋਂ ਬੜਾ ਬੜਾ ਪਿੱਛੇ ਨਹੀਂ ਜਾਂਦਾ, ਬਾਰਾਂ ਤੇਰਾਂ ਸਾਲ ਪਹਿਲਾਂ ਤੱਕ ਇਸ ਇਲਾਕੇ ਦੇ ਵਿੱਚ ਵੀ ਕੁੜੀਆਂ ਨੂੰ ਕਹਿ ਦਿੱਤਾ ਜਾਂਦਾ ਸੀ ਕਿ ਪੱਥਰ ਜੰਮਤਾ। ਅਤੇ ਇੱਕ ਘਟਨਾ ਸ਼ਾਇਦ ਬੜੇ ਘੱਟ ਦਰਸ਼ਕਾਂ ਨੂੰ ਮਹਿਸੂਸ ਹੋਵੇ ਕਿ ਪਾਤੜਾਂ ਦੇ ਵਿੱਚ ਇੱਕ ਕਲੀਨਿਕ, ਇੱਕ ਹਸਪਤਾਲ ਦੇ ਵਿੱਚ ਖੂਹ ਲੱਭਿਆ ਸੀ। ਉਸ ਖੂਹ ਦੇ ਵਿੱਚੋਂ, ਯਾਨੀ ਕਿ ਉਸ ਹਸਪਤਾਲ ਦੇ ਉਸ ਖੂਹ ਦੇ ਵਿੱਚੋਂ ਇੰਨੇ ਕੁ ਬੱਚਿਆਂ ਦੇ ਭਰੂਣ ਲੱਭੇ ਸੀ ਕਿ ਬਹੁਤ ਵੱਡਾ ਕੇਸ ਬਣਿਆ ਸੀ। ਉਹ ਸਾਰੇ ਦੇ ਸਾਰੇ ਕੁੜੀਆਂ ਦੇ ਭਰੂਣ ਸੀ, ਧੀਆਂ ਦੇ ਅਬੋਰਸ਼ਨ ਕਰਵਾਏ ਗਏ ਸੀ। ਬਾਹਲੀ ਪੁਰਾਣੀ ਗੱਲ ਨਹੀਂ ਹੈ, ਪੰਦਰਾਂ ਕੁ ਵਰ੍ਹੇ ਪੁਰਾਣੀ ਗੱਲ ਹੈ। ਉਹਨਾਂ ਬੱਚੀਆਂ ਦੇ ਵਿੱਚੋਂ ਜਿਹੜੀਆਂ ਉਹ ਬੱਚੀਆਂ ਉਸ ਵਕਤ ਬੇਦਰਦ ਹੋ ਕੇ ਇਸ ਜ਼ਮਾਨੇ ਨੇ ਉਹਨਾਂ ਦਾ ਅਬੋਰਸ਼ਨ ਕਰਵਾ ਕੇ ਸਿੱਟਤੀਆਂ, ਹੋ ਸਕਦਾ ਕਿ ਉਹਨਾਂ ਦੇ ਵਿੱਚੋਂ ਇਹਨਾਂ ਤਿੰਨ ਧੀਆਂ ਵਾਂਗ ਕੋਈ ਸੁਪਨਾ ਵੇਖ ਕੇ ਪ੍ਰੋਫੈਸਰ ਬਣ ਸਕਦੀ ਹੁੰਦੀ, ਅੱਗੇ ਜਾ ਸਕਦੀ ਹੁੰਦੀ, ਹੋ ਸਕਦਾ ਕੋਈ ਡਾਕਟਰ ਇੰਜੀਨੀਅਰ ਹੁੰਦੀ। ਪੰਜਾਬ ਇਹ ਵੀ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚੋਂ ਇਹ ਅਲਾਮਤ ਦੂਰ ਹੋਵੇ। ਪਹਿਲਾਂ ਤਾਂ ਮੈਨੂੰ ਨਾਂ ਦੱਸੋ, ਮੈਂ ਉਲਝ ਜਾਂਦਾ, ਵੱਡਾ ਕੌਣ, ਵਿਚਾਲੇ ਕੌਣ ਤੇ ਛੋਟਾ ਕੌਣ? ਮਤਲਬ ਇੱਕ ਦੋ ਤਿੰਨ ਹੈ ਨਾ। ਤੁਹਾਡਾ ਨਾਂ?
ਰਿੰਪੀ ਕੌਰ ਸਰ।
ਬੇਅੰਤ ਕੌਰ ਸਰ।
ਹਰਦੀਪ ਕੌਰ।
ਹਰਦੀਪ ਕੌਰ। ਪਹਿਲਾ ਅਟੈਂਪਟ ਪਹਿਲਾਂ ਤੁਸੀਂ ਕਲੀਅਰ ਕੀਤਾ ਸੀ ਰਿੰਪੀ?
ਪਹਿਲਾਂ ਸਰ ਹੁਣ।
ਪਹਿਲਾਂ ਸਭ ਤੋਂ ਛੋਟੇ ਨੇ ਕੀਤਾ, ਐਮ ਏ ਪੰਜਾਬੀ ਵਾਲੇ ਨੇ, ਹਨਾ? ਤੁਸੀਂ ਦੋ ਅਟੈਂਪਟ ਜਨਵਰੀ ਦੇ ਵੀ ਦਿੱਤੇ ਤੇ ਆਹ ਵੀ ਦਿੱਤਾ, ਜੂਨ ਵਾਲਾ ਵੀ ਦਿੱਤਾ, ਹਨਾ? ਉਹ ਕਲੀਅਰ ਹੋ ਗਿਆ। ਤੇ ਇਹਦਾ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਛੋਟੀ ਨੇ ਵੱਡੀਆਂ ਨੂੰ ਚੇਟਕ ਲਾਈ ਵੀ ਆਪਾਂ ਨੈੱਟ ਵਾਲੇ ਪਾਸੇ ਨੂੰ ਵਧੀਏ, ਇਹ ਕਹਿ ਸਕਦੇ ਹਾਂ ਆਪਾਂ?
ਕਹਿ ਸਕਦੇ ਹਾਂ ਸਰ, ਬਿਲਕੁਲ ਹਾਂਜੀ।
ਕਹਿ ਸਕਦੇ ਹਾਂ। ਮਤਲਬ ਪਹਿਲਾਂ ਇਹਨੇ ਤਹਈਆ ਕੀਤਾ ਨਾ ਵੀ ਮੈਂ ਚਲੋ ਨੈੱਟ ਕਰਕੇ ਦੇਖਦੀ ਹਾਂ, ਉਸ ਤੋਂ ਬਾਅਦ ਫਿਰ ਨਾਲ ਨਾਲ ਤੁਸੀਂ ਵੀ ਸਾਰੇ ਚੱਲ ਪਏ ਜਾਂ ਇਕੱਠਿਆਂ ਸ਼ੁਰੂ ਕੀਤਾ ਸੀਗਾ ਵੀ ਚਲੋ ਇਕੱਠੇ ਭਰ ਕੇ ਦੇਖਦੇ ਹਾਂ ਫਿਰ ਆਪਾਂ ਕੀ ਬਣਦਾ?
ਨਹੀਂ ਸਰ, ਪਹਿਲਾਂ ਟਰਾਈ ਮੈਂ ਕੀਤਾ ਸੀ ਜਦੋਂ ਮੇਰੀ ਐਮ ਸੀ ਹੋ ਗਈ ਸੀ।
ਇੱਕ ਵਾਰੀ ਕਰ ਲਈ ਸੀ ਤੁਸੀਂ, ਹਨਾ?
ਹਾਂਜੀ, ਮੈਂ ਉਸ ਤੋਂ ਬਾਅਦ ਮੈਨੇ ਟਰਾਈ ਕੀਤਾ ਸੀਗਾ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ।
ਅੱਛਾ। ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਦੱਸਿਆ ਵੀ ਜੇ ਆਪਣੀ ਹਾਈਟ ਨਹੀਂ ਹੈਗੀ, ਪੁਲਿਸ 'ਚ ਨਹੀਂ ਜਾ ਸਕਦੇ ਆਪਾਂ, ਹੈ ਨਾ, ਵੀ ਆਪਣੇ ਤੋਂ ਰੇਸ਼ ਨਹੀਂ ਲੱਗਣੀ ਜਾਂ ਛਾਲਾਂ ਨਹੀਂ ਮਾਰੀਆਂ ਜਾਣੀਆਂ, ਵੀ ਆਪਣੀ ਹਾਈਟ ਨਹੀਂ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਆਖਿਆ ਵੀ ਆਪਾਂ ਨੈੱਟ ਕਰ ਸਕਦੇ ਹਾਂ ਪਰ ਜੇ ਆਪਾਂ ਪ੍ਰੋਫੈਸਰ ਬਣਨਾ ਤਾਂ ਫਿਰ ਇਹ ਸਰ ਇਹਨਾਂ ਨੇ ਵੀ ਆਪਣਾ ਐਮ ਏ ਦੇ ਨਾਲ ਨਾਲ ਆਪਣਾ ਕੁਆਲੀਫਾਈ ਕੀਤਾ ਟਰਾਈ।
ਹੂੰ ਹੂੰ ਮੈਂ ਮੈਂ ਚਲੋ ਉਸ ਉਹਦੇ ਵਿੱਚ ਨਹੀਂ ਆਉਂਦਾ ਹੈਗਾ ਵੀ ਕਿਹੜੀਆਂ ਮੁਸ਼ਕਲਾਂ ਆਈਆਂ, ਕਿਉਂਕਿ ਮੁਸ਼ਕਲਾਂ ਤਾਂ ਕੈਮਰੇ ਦੇ ਰਾਹੀਂ ਜਿਹੜਾ ਘਰ ਆ ਉਹ ਆਪ ਹੀ ਦੱਸ ਰਿਹਾ ਹਨਾ, ਜਿਹੜਾ ਸਾਰਾ ਕੁਛ ਹਾਲਾਤ ਨੇ ਉਹ ਸਾਰਾ ਕੁਝ ਦੱਸ ਰਿਹਾ। ਮੈਂ ਇਹ ਪੁੱਛਣਾ ਚਾਹੁੰਦਾ ਸੁਹਿਰਦ ਤਰੀਕੇ ਨਾਲ, ਤੁਹਾਡਾ ਇਲਾਕਾ ਬੇਸ਼ੱਕ ਇਸ ਨੂੰ ਬੈਕਵਰਡ ਕਿਹਾ ਜਾਂਦਾ, ਪਰ ਜਿਹੜੇ ਇੱਥੋਂ ਦੇ ਸੰਘਰਸ਼ੀ ਲੋਕ ਹੈ, ਇੱਥੋਂ ਬਹੁਤ ਲਹਿਰਾਂ ਉੱਠੀਆਂ ਨੇ ਇਸ ਇਲਾਕੇ ਦੇ ਵਿੱਚੋਂ, ਬੜੇ ਸੰਘਰਸ਼ ਉੱਠੇ ਆ ਇਸ ਇਲਾਕੇ ਦੇ ਵਿੱਚੋਂ। ਖਾਸ ਤੌਰ ਤੇ ਤੁਹਾਡੇ ਕਾਲਜ ਨੂੰ ਇਹ ਮਾਣ ਹਾਸਲ ਹੈ ਕਿ ਪ੍ਰੋਫੈਸਰ ਅਜਮੇਰ ਸਿੰਘ ਔਲਖ ਹੋਰਾਂ ਨੇ ਇੱਥੇ ਪੜ੍ਹਾਇਆ ਹੋਇਆ। ਬਹੁਤ ਮਹਾਨ ਹਸਤੀਆਂ, ਸ਼ਖਸੀਅਤਾਂ, ਵੱਡੇ ਲੋਕ ਇੱਥੋਂ ਪੜ੍ਹਾ ਕੇ ਗਏ ਨੇ। ਪਰ ਕੀ ਤੁਹਾਨੂੰ ਪਤਾ ਕਿ ਤੁਹਾਡੇ ਤਿੰਨਾਂ ਦੇ ਭਵਿੱਖ ਦੇ ਅੱਗੇ ਸਰਕਾਰੀ ਯੋਜਨਾਵਾਂ ਕਰਕੇ ਬਹੁਤ ਵੱਡੀਆਂ ਵੱਡੇ ਸਵਾਲੀਆ ਨਿਸ਼ਾਨ ਲੱਗੇ ਹੋਏ ਨੇ ਨੌਕਰੀ ਮਿਲਣ ਦੇ ਵਿੱਚ? ਤੁਹਾਨੂੰ ਨਹੀਂ ਪਤਾ ਵੀ ਹੁਣੇ ਗਿਆਰਾਂ ਸੌ ਅਠਵੰਜਾ ਪ੍ਰੋਫੈਸਰਾਂ ਨਾਲ ਕੀ ਹੋ ਰਿਹਾ ਪਿਛਲੇ ਡੇਢ ਦੋ ਸਾਲ ਤੋਂ, ਪਰ ਹੁਣ ਆ ਕੇ ਫਿਰ ਗਾਜ ਗਿਰ ਗਈ ਹੈ। ਉਹ ਦਿੱਕਤਾਂ ਦਾ ਪਤਾ ਹੈ?
ਹਾਂਜੀ ਹਾਂਜੀ ਸਰ। ਹਾਂਜੀ ਸਰ, ਬਿਲਕੁਲ ਪਤਾ। ਮਤਲਬ ਉਹਨਾਂ ਦੀਆਂ ਪੋਸਟਾਂ ਨਿਕਲੀਆਂ, ਉਹਨਾਂ ਨੂੰ ਪ੍ਰੋਫੈਸਰ ਵੀ ਬਣਾਇਆ ਗਿਆ, ਉਹ ਤੋਂ ਬਾਅਦ ਉਹਨਾਂ ਨੂੰ ਮਤਲਬ ਵੀ ਉਹ ਭਰਤੀਆਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ।
ਹੂੰ ਇਹ ਇਹ ਵੀ ਹੁੰਦਾ ਨਾ ਕਿਤੇ ਨਾ ਕਿਤੇ ਵੀ ਬੇਅੰਤ ਵੀ ਇਹ ਵੀ ਹੁੰਦਾ ਕਿਤੇ ਨਾ ਕਿਤੇ ਵੀ ਤੁਹਾਡੇ ਕਾਲਜ ਕਾਲਜ ਦੇ ਵਿੱਚ ਵੀ ਬਹੁਤ ਸਾਰੀਆਂ ਅਸਾਮੀਆਂ ਖਾਲੀ ਹੋਣਗੀਆਂ, ਹੋ ਸਕਦਾ ਕਿ ਉਹਨਾਂ ਅਸਾਮੀਆਂ ਦੇ ਵਿੱਚ ਹੀ ਗਿਆਰਾਂ ਸੌ ਅਠਵੰਜਾ ਵਾਲੇ ਕੁਝ ਅਸਿਸਟੈਂਟ ਪ੍ਰੋਫੈਸਰ ਪੜ੍ਹਾਉਣ ਆਏ ਹੋਣ, ਕਈਆਂ ਨੇ ਜੁਆਇਨ ਕੀਤਾ ਹੋਵੇ। ਕਿਤੇ ਨਾ ਕਿਤੇ ਦੇਖੋ, ਮੈਂ ਖੁਸ਼ੀ ਦੇ ਵਿੱਚ ਵਿਘਨ ਨਹੀਂ ਪਾਉਣਾ ਚਾਹੁੰਦਾ, ਪਰ ਜਿਹੜੇ ਸਵਾਲ ਸੱਚਮੁੱਚ ਭਵਿੱਖ 'ਚ ਆ ਸਕਦੇ ਆ, ਕੀ ਉਹਨਾਂ ਸਵਾਲਾਂ ਦੇ ਲਈ ਤਿਆਰ ਹੋ ਤੁਸੀਂ?
ਹਾਂਜੀ ਸਰ, ਜਿੱਦਾਂ ਆਉਣਗੇ ਫਿਰ ਹੈਂਡਲ ਤਾਂ ਕਰਨਾ ਹੀ ਪੈਂਦਾ ਜੀ।
ਤੁਹਾਨੂੰ ਕੀ ਲੱਗਦਾ
ਹਾਂਜੀ ਸਰ, ਬਿਲਕੁਲ। ਮਤਲਬ ਜਿਵੇਂ ਉਹਨਾਂ ਨੂੰ ਗਿਆਰਾਂ ਅਠਵੰਜਾ ਪਰ ਪੋਸਟ ਆਈਆਂ ਅਤੇ ਰੱਦ ਕਰ ਦਿੱਤੀਆਂ ਗਈਆਂ, ਕੀ ਪਤਾ ਸਾਡੇ ਵੇਲੇ ਆਵੇ।
ਜੀ? ਹੂੰ ਇਕੱਲੇ ਗਿਆਰਾਂ ਅਠਵੰਜਾ ਨਹੀਂ, ਕਈ ਟੀਚਰ ਵੀ ਨੇ ਬਹੁਤ ਸਾਰੇ ਈ ਟੀ ਟੀ ਵਾਲੇ, ਜਿਨ੍ਹਾਂ ਨੇ ਪਹਿਲਾਂ ਉਹ ਜਿਹੜੇ ਟੈਸਟ ਦਿੱਤੇ ਸੀਗੇ ਟੀ ਈ ਟੀ ਵਾਲੇ, ਉਹ ਸਾਰੇ ਬਹੁਤ ਸਾਰੇ ਅਧਿਆਪਕ ਵੀ ਐਸੇ ਬੈਠੇ ਆ ਜਿਨ੍ਹਾਂ ਕੋਲੇ ਮਤਲਬ ਜਿਨ੍ਹਾਂ ਦੀਆਂ ਉਮਰਾਂ ਲੰਘ ਗਈਆਂ, ਕਈਆਂ ਦੇ ਰਿਸ਼ਤੇ ਟੁੱਟ ਗਏ ਕਿਉਂਕਿ ਉਮਰ ਹੱਦਾਂ ਨਿਕਲ ਗਈਆਂ, ਇੱਕ ਸਹਾਰੇ 'ਤੇ ਬੈਠੇ ਸੀ।
ਹਾਂਜੀ ਹਾਂਜੀ
ਕਈ ਕੁੜੀਆਂ ਨੇ ਪਿਛਲੇ ਸਾਲ ਸੁਸਾਈਡ ਵੀ ਕੀਤੀ ਆ ਗਿਆਰਾਂ ਅਠਵੰਜਾ ਦੇ ਵਿੱਚੋਂ ਜਾਂ ਅਧਿਆਪਕਾਂ ਦੇ ਵਿੱਚੋਂ। ਮਤਲਬ ਕਿਤੇ ਕਿਤੇ ਜੇ ਇਹੋ ਜਿਹੀਆਂ ਸਥਿਤੀਆਂ ਸਾਡੇ ਕੋਲ ਆਉਂਦੀਆਂ ਨੇ ਤਾਂ ਸਾਡੇ ਕੋਲ ਕੋਈ ਬਦਲਵਾਂ ਪ੍ਰਬੰਧ, ਯਾਨੀ ਕਿ ਬਦਲਵਾਂ ਪ੍ਰਬੰਧ ਕੀ ਆਪਾਂ ਇਸ ਗੱਲ ਲਈ ਤਿਆਰ ਹਾਂ ਵੀ ਫਿਰ ਭਾਈ ਚਲੋ ਪ੍ਰਾਈਵੇਟ ਹੀ ਕੰਮ ਕਰਾਂਗੇ, ਪਰ ਕਰਾਂਗੇ ਜ਼ਰੂਰ,
ਹਾਂਜੀ।
ਇਸ ਗੱਲ ਲਈ ਤਿਆਰ ਹੋ?
ਹਾਂਜੀ, ਬਿਲਕੁਲ। ਔਰ ਜੇ ਕੋਈ ਹੋਰ ਵੀ ਅਸਾਮੀ ਆਉਂਦੀ ਹੈ ਤਾਂ ਉਹਦੇ ਲਈ ਵੀ ਮਿਹਨਤ ਕਰਾਂਗੇ ਅਤੇ ਉਹਨੂੰ।
ਹੂੰ ਮਤਲਬ ਆਪਾਂ ਟੇਕ ਸਿਰਫ ਇਹ ਨਹੀਂ ਰੱਖਣੀ ਹੈ ਕਿ ਵੀ ਅਸੀਂ ਅਧਿਆਪਨ ਖਿੱਤੇ ਵੱਲ ਹੀ ਜਾਣਾ, ਇਸ ਖਿੱਤੇ ਤੋਂ ਸੇਧ ਲੈ ਕੇ ਅੱਗੇ ਵੀ ਵਧਿਆ ਜਾ ਸਕਦਾ।
ਹਾਂਜੀ ਸਰ, ਬਿਲਕੁਲ ਸਰ।
ਹੂੰ
ਮਤਲਬ ਹੁਣ ਜਦੋਂ ਅਸੀਂ ਨੈੱਟ ਕਰ ਕੁਆਲੀਫਾਈ ਕੀਤਾ, ਉਹਦੇ ਨਾਲ ਮਤਲਬ ਪੀ ਸੀ ਐਸ ਦਾ ਵੀ ਅਸੀਂ ਨੇ ਭਰਿਆ ਹੋਇਆ।
ਜੀ। ਹੂੰ ਗੁੱਡ।
ਮੈਨੇ ਭਰਿਆ ਇਕੱਲੀ ਨੇ, ਇਹਨਾਂ ਨੇ ਭਰਿਆ ਨਹੀਂ, ਇਹਨਾਂ ਨੂੰ ਕਿਹਾ ਸੀ ਭਰ ਦਿਉ, ਅਤੇ ਮਤਲਬ ਉਹਦੇ ਲਈ ਤਿਆਰੀ ਨਹੀਂ ਮਿਲੀ।
ਹੂੰ ਹੂੰ
ਹੁਣ ਦੋ ਮੰਥ ਹੀ ਨੇ ਬਸ ਉਹ ਪੇਪਰ ਨੂੰ, ਅਤੇ ਇੰਨੀ ਤਿਆਰੀ ਹੈ ਨਹੀਂ। ਮੈਂ ਤਾਂ ਇੱਕ ਵਾਰ ਮੈਂ ਦੇਖਣਾ ਚਾਹੁੰਦੀ ਹਾਂ ਵੀ ਉਹ ਪੇਪਰ ਕਿਹੋ ਜਿਹਾ ਜਾਂਦਾ।
ਆਹ ਬਹੁਤ ਇੰਪੋਰਟੈਂਟ ਗੱਲ ਆ ਕਿ ਜਿਹੜੀ ਜਿਹੜੀ ਪ੍ਰੀ ਰਿਹਰਸਲ ਹੁੰਦੀ ਹੈ, ਜਿਹਨੂੰ ਪ੍ਰੀ ਐਗਜ਼ਾਮ ਕਹਿੰਦੇ ਆ, ਵੀ ਚਲੋ ਇੱਕ ਵਾਰੀ ਆਪਾਂ ਟੈਸਟ ਦੇ ਕੇ ਦੇਖਦੇ ਹਾਂ, ਉਹਦੇ ਵਿੱਚ ਪਤਾ ਲੱਗ ਜੂਗਾ ਕਿ ਪੀ ਸੀ ਐਸ ਦੇ ਟੈਸਟ ਦੇ ਵਿੱਚ ਕੀ ਹੁੰਦੀ ਹੈ। ਇੱਕ ਹੋਰ ਤੁਹਾਨੂੰ ਅਜੀਬ ਗੱਲ ਦੱਸਦਾ ਜੇ, ਇਹ ਅਜੀਬ ਗੱਲ ਇਹਨਾਂ ਦੇ ਘਰ ਦੇ ਵਿੱਚ ਮੁਹੱਲੇ 'ਚ ਇੱਕ ਹਫ਼ਤਾ ਦਸ ਦਿਨ ਹਜੇ ਹੋਰ ਵਾਪਰੇਗੀ। ਜਦੋਂ ਅਸੀਂ ਆਏ ਆਫ the record, ਉਦੋਂ ਕਈ ਸਾਰੇ ਜਿਹੜੇ ਸਰਕਾਰੀ ਮੁਲਾਜ਼ਮਾਤ ਕਰਨ ਵਾਲੇ ਪੁਲਿਸ ਮੁਲਾਜ਼ਮ ਬੈਠੇ ਸੀਗੇ। ਮੇਰੇ ਮਨ ਦੇ ਵਿੱਚ ਉਹ ਚੱਲ ਪਿਆ ਕਿ ਇਸ ਵਕਤ ਪੁਲਿਸ ਮੁਲਾਜ਼ਮ ਪ੍ਰਸ਼ਾਸਨ ਦੁਆਰਾ ਭੇਜੇ ਗਏ ਨੇ ਇਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ, ਜਾਂ ਕਿਸੇ ਰਾਜਨੀਤਿਕ ਹਸਤੀ ਨੇ ਆਉਣਾ ਹੋਣਾ ਜਾਂ ਕਿਸੇ ਵੱਡੀ ਹਸਤੀ ਨੇ ਆਉਣਾ ਹੋਣਾ, ਤਾਂ ਉਹ ਸਾਰੇ ਹੀ ਉਹਨਾਂ ਨੇ ਨਿਗਾਹਦਾਰੀ ਕਰਕੇ ਜਾਣੀ ਹੁੰਦੀ ਆ, ਪ੍ਰਸ਼ਾਸਨ ਵੱਲੋਂ ਹੌਸਲਾ ਵੀ ਦੇ ਕੇ ਜਾਣਾ ਹੁੰਦਾ। ਪਰ ਦੂਜੇ ਪਲ ਮੇਰੇ ਮਨ ਦੇ ਵਿੱਚ ਤਸਵੀਰ ਉਹ ਆ ਰਹੀ ਸੀ ਜਦੋਂ ਇਹੀ ਪ੍ਰਸ਼ਾਸਨ ਹੁੰਦਾ, ਜਦੋਂ ਇਹੀ ਪੁਲਿਸ ਹੁੰਦੀ ਹੈ, ਇਹੀ ਵਿਧਾਇਕ, ਇਹੀ ਮੰਤਰੀ ਹੁੰਦੇ ਨੇ ਅਤੇ ਆਰਡਰ ਦੇ ਦਿੱਤਾ ਜਾਂਦਾ, ਜਿਹੜੇ ਭਵਿੱਖ ਨਿਰਮਾਤਾ ਹੁੰਦੇ ਨੇ ਆਪਣੇ ਹੱਕ ਮੰਗ ਰਹੇ, ਉਹਨਾਂ ਦੇ ਡਾਂਗਾਂ ਵਾਰੀਆਂ ਜਾਂਦੀਆਂ ਨੇ, ਚੁੰਨੀਆਂ ਲਾਹੀਆਂ ਜਾਂਦੀਆਂ ਨੇ, ਪੱਗਾਂ ਲਾਹੀਆਂ ਜਾਂਦੀਆਂ ਨੇ, ਸਿਰ ਪਾੜੇ ਜਾਂਦੇ ਨੇ, ਯਾਨੀ ਕਿ ਅਧਿਆਪਕਾਂ ਦੇ ਉੱਤੇ ਤਸ਼ੱਦਦ ਵੀ ਪੁਲਸੀਆ ਵਿਭਾਗ ਹੀ ਕਰਦਾ। ਸੋ ਪੰਜਾਬ ਇਹ ਵੀ ਚਾਹੁੰਦਾ ਹੈ ਕਿ ਇਹਨਾਂ ਮਸਲਿਆਂ ਦੇ ਹੱਲ ਹੋਣ। ਤੁਸੀਂ ਮਤਲਬ ਮੈਂ ਤੁਹਾਡੇ ਤੋਂ ਇਹ ਉਮੀਦ ਕਰਨੀ ਚਾਹਾਂਗਾ, ਸਵਾਲ ਦੇ ਰੂਪ ਦੇ ਵਿੱਚ ਨਹੀਂ, ਮਤਲਬ ਤੁਹਾਡੇ ਮਨ ਦੇ ਵਲਵਲੇ ਦੇ ਰੂਪ ਦੇ ਵਿੱਚ ਵੀ, ਜਿੱਦਾਂ ਦੇ ਜਿੱਦਾਂ ਦੇ ਹਾਲਾਤਾਂ ਚੋਂ ਆਪਾਂ ਉੱਠੇ ਹਾਂ, ਤੁਸੀਂ ਉੱਠੇ ਹੋ, ਹਨਾ, ਤੁਸੀਂ ਸਾਡੇ ਚੈਨਲ ਦੇ ਉੱਤੇ ਵੀ ਅਤੇ ਵੱਖ-ਵੱਖ ਚੈਨਲਾਂ 'ਤੇ ਵੀ ਦੱਸਿਆ ਵੀ ਕਿਵੇਂ ਰਾਤ ਨੂੰ ਦੋ ਵਜੇ ਉੱਠ ਕੇ ਮਿਹਨਤ ਕਰਨੀ ਪੈਂਦੀ ਸੀ, ਕਿਵੇਂ ਇਹਨਾਂ ਨੂੰ ਖੇਤ ਦੇ ਵਿੱਚ ਦਿਹਾੜੀ ਕਰਨੀ ਪੈਂਦੀ ਸੀ, ਡੈਡੀ ਨੂੰ ਮੋਗੇ ਜਾ ਕੇ ਆਪਣੀ ਗ੍ਰੰਥ ਮਤਲਬ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਣੀ ਪੈਂਦੀ ਸੀ। ਜੇ ਤੁਹਾਨੂੰ ਮੌਕਾ ਮਿਲੇ ਤਾਂ ਤੁਸੀਂ ਜਿਹੜੇ ਹੋਰ ਗਰੀਬ ਬੱਚੇ ਹੈ ਸਾਡੇ ਪਰਿਵਾਰਾਂ 'ਚੋਂ, ਸਾਡੇ ਘਰਾਂ 'ਚੋਂ, ਕੀ ਉਹਨਾਂ ਦੀ ਮਦਦ ਕਰਨੀ ਚਾਹੋਗੇ ਵੀ ਘੱਟੋ ਘੱਟ ਉਹ ਆਪਣੇ ਪੈਰਾਂ 'ਤੇ ਹੋ ਜਾਣ, ਜੇ ਸਰਕਾਰੀ ਨੌਕਰੀ ਨਹੀਂ ਵੀ ਮਿਲਦੀ ਉਹਨਾਂ ਨੂੰ, ਜਾਂ ਪੜ੍ਹਾਈ ਦਾ ਦੀਵਾ ਜਗ ਜੇ ਉਹਨਾਂ ਦੇ ਅੰਦਰ?
ਹਾਂਜੀ, ਕਰਨੀ ਚਾਹਾਂਗੇ।
ਜੇ ਫ੍ਰੀ 'ਚ ਪੜ੍ਹਾਉਣਾ ਪਿਆ?
ਪੜ੍ਹਾ ਦਾਂਗੇ ਜੀ, ਕੋਈ ਦਿੱਕਤ ਨਹੀਂ।
ਪੜ੍ਹਾ ਦਿਆਂਗੇ ਸਰ, ਬਿਲਕੁਲ।
ਇਹ ਵਾਅਦਾ ਪੱਕੀ ਗੱਲ ਹੈ?
ਹਾਂਜੀ ਹਾਂਜੀ।
ਹਾਂਜੀ, ਬਿਲਕੁਲ।
ਜੇ ਅਸੀਂ ਬੁਢਲਾਡੇ ਦੇ ਵਿੱਚੋਂ ਪੰਜ ਸੱਤ ਬੱਚੇ ਲੱਭ ਕੇ ਦੇ ਦਈਏ, ਮੰਨ ਲਓ ਕੁੜੀਆਂ ਲੱਭ ਕੇ ਦੇ ਦਈਏ ਵੀ ਭਾਈ ਤੁਸੀਂ ਆਹ ਤਿੰਨ ਭੈਣਾਂ ਕੋਲੇ ਜਾ ਕੇ ਆਪਣੀ ਕੋਚਿੰਗ ਲੈ ਸਕਦੇ ਹੋ, ਤੁਸੀਂ ਤਿਆਰ ਹੋ ਇਸ ਗੱਲ ਲਈ ਵੀ ਉਹਨਾਂ ਨੂੰ ਫ੍ਰੀ ਪੜ੍ਹਾਉਂਗੇ, ਵੀ ਜੇ ਸਾਨੂੰ ਮੌਕਾ ਮਿਲ ਗਿਆ ਕਿਸੇ ਹੋਰ ਦਾ ਘਰ ਵੀ ਸੁਧਰੇ?
ਹਾਂਜੀ, ਬਿਲਕੁਲ ਸਰ, ਬਿਲਕੁਲ ਪੜ੍ਹਾਵਾਂਗੇ। ਮਤਲਬ ਅਸੀਂ ਇੰਨੇ ਹੋ ਜਾਈਏ, ਮਤਲਬ ਕਿ ਸਾਨੂੰ ਇਹੋ ਜਿਹੀ ਵਧੀਆ ਜੋਬ ਮਿਲੇ ਕਿ ਅਸੀਂ ਫਰੀ ਪੜ੍ਹਾ ਸਕੀਏ।
ਹੂੰ
ਅਤੇ ਜੇ ਹੁਣ ਵੀ ਕੋਈ ਆਉਂਦਾ ਤਾਂ, ਆਇਆ ਸੀ ਇੱਕ ਮੇਰੇ ਕੋਲ ਇੱਕ ਕੁੜੀ ਆਈ ਸੀ, ਉਹ ਕਹਿੰਦੀ ਵੀ ਫੀਸ ਲੈ ਲਓ। ਮੈਂ ਨਹੀਂ, ਕੋਈ ਨਹੀਂ, ਤੂੰ ਆ ਜਾਈਂ, ਮੈਂ ਤੈਨੂੰ ਦੱਸ ਦੂੰਗੀ ਵੀ ਕਿਵੇਂ ਅੱਗੇ ਪੜ੍ਹਨਾ।
Very good.
ਅਤੇ ਉਹ ਕਹਿੰਦੀ ਮੈਂ ਚਲੋ ਇੱਕ ਤਰੀਕ ਨੂੰ ਆਊਂਗੀ, ਤਾਂ ਉਹ ਆਊਗੀ ਜ਼ਰੂਰ, ਮਤਲਬ ਮੈਂ ਉਹਨੂੰ ਪੜ੍ਹਾ ਦੂੰਗੀ।
ਬਹੁਤ ਅੱਛੀ ਗੱਲ ਹੈ। ਜਿ ਜਿੱਦਾਂ ਇਸ ਇਹਨਾਂ ਬੱਚਿਆਂ ਦੇ ਚਿਹਰਿਆਂ ਦੇ ਉੱਤੇ ਅੱਜ ਖੁਸ਼ੀ ਹੈ, ਸਮਾਈਲ ਹੈ, ਇਹ ਖੁਸ਼ੀ, ਇਹ ਹਾਸੇ ਇਸੇ ਤਰੀਕੇ ਨਾਲ ਬਰਕਰਾਰ ਰਹਿਣ, ਪੰਜਾਬ ਇਹੋ ਚਾਹੁੰਦਾ। ਇਹ ਐਪੀਸੋਡ ਬੇਸ਼ੱਕ ਦੀ ਲੰਬਾ ਹੋ ਗਿਆ, ਪਰੰਤੂ ਅਖੀਰ ਦੇ ਵਿੱਚ ਗੱਲਬਾਤ ਨੂੰ ਸਮੇਟਣ ਤੋਂ ਪਹਿਲਾਂ ਮੈਂ ਜਨਨੀ, ਮਤਲਬ ਜਿਹਨੇ ਪੀੜਾਂ ਝੱਲ ਕੇ ਇਹਨਾਂ ਧੀਆਂ ਨੂੰ ਆਪਣੀ ਕੁੱਖ ਦੇ ਵਿੱਚ ਰੱਖਣ ਤੋਂ ਬਾਅਦ ਇਹ ਸੰਸਾਰ ਵਿਖਾਇਆ, ਇੱਕ ਟਿੱਪਣੀ ਮੈਂ ਉਸ ਮਾਂ ਦੀ ਜ਼ਰੂਰ ਲਵਾਂਗਾ। ਬੇਬੇ, ਤੁਹਾਡਾ ਨਾਂ ਕੀ ਹੈ ਪਹਿਲਾਂ ਤਾਂ ਇਹ ਦੱਸੋ?
ਮਨਜੀਤ ਕੌਰ।
ਮਨਜੀਤ ਕਿ ਮਨਦੀਪ?
ਮਨਜੀਤ ਕੌਰ।
ਬੀਬੀ, ਅੱਜ ਕਿਵੇਂ ਲੱਗ ਰਿਹਾ ਪਰ ਝੱਲਿਆ ਵੀ ਬਹੁਤ ਕੁਝ ਹੋਊਗਾ।
ਹਾਂਜੀ, ਅੱਜ ਤਾਂ ਬਹੁਤ ਬਹੁਤ ਵਧੀਆ ਲੱਗ ਰਿਹਾ ਜੀ ਅੱਜ ਤਾਂ, ਚੱਲਿਆ ਵੀ ਬਥੇਰਾ ਕੁਛ ਹੈ ਅਤੇ ਲੱਗ ਰਿਹਾ ਬਹੁਤ ਵਧੀਆ ਜੀ।
ਜੋ ਤੇਰੇ ਮਨ ਚ ਆ ਉਹ ਬੋਲ ਦੇ। ਝੱਲਿਆ ਕੀ ਕੁਛ ਹੈ?
ਵਾਧੂ ਜੀ, ਕੰਮ ਕਰਨੇ, ਇਹਨਾਂ ਨੂੰ ਪੜ੍ਹਾਉਣਾ, ਬਸ ਜੀ।
ਦੱਸ।
ਇੱਦੋਂ
ਪਤਾ ਕੀ ਹੈ, ਜਦ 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 ਆਪਾਂ ਜਦ ਆਪਾਂ ਮੰਜ਼ਿਲ ਤੇ ਪਹੁੰਚ ਜਾਂਦੇ ਹਾਂ ਘਰੋਂ ਤੁਰ ਕੇ, ਉਦੋਂ ਤਾਂ ਸਭ ਨੂੰ ਦਿਖਦਾ ਹੁੰਦਾ ਵੀ ਇਹ ਬੰਦੇ ਇੱਥੋਂ ਚੱਲ ਕੇ ਪਹੁੰਚ ਗਏ, ਪਰ ਜਿਹੜਾ ਰਸਤੇ ਦਾ ਸਫ਼ਰ ਆ ਉਹੀ ਔਖਾ ਹੁੰਦਾ। ਮੈਂ ਸਫ਼ਰ ਬਾਰੇ ਪੁੱਛਣਾ ਚਾਹੁੰਦਾ ਵੀ ਕਿਵੇਂ ਔਖਾ ਰਿਹਾ? ਦੇਖੋ, ਤੰਗੀਆਂ ਤੁਰਸ਼ੀਆਂ ਉਹ ਤਾਂ ਆਪਾਂ ਨੂੰ ਸਾਰਾ ਕੁਝ ਦਿਖ ਹੀ ਰਿਹਾ, ਪਰ ਫਿਰ ਵੀ ਕਈ ਵਾਰੀ ਕਿਸੇ ਘੜੀ ਮਨ ਔਖਾ ਵੀ ਹੁੰਦਾ।
ਔਖਾ ਸੌਖਾ ਜੀ ਬਸ। <laughs> ਨਾ ਜੀ, ਮੈਂ ਨਹੀਂ ਕਹਿ ਸਕਦੀ ਹੈਗੀ।
ਇਹ ਜਿਹੜਾ ਸਬਰ ਹੈ ਨਾ, ਇਹ ਜਿਹੜੇ ਜੇ ਇਹ ਜਿਹੜਾ ਜਿਹੜੇ ਮਤਲਬ ਸ਼ੁਕਰਾਨੇ ਨੇ, ਸ਼ੁਕਰਾਨੇ ਮਤਲਬ ਹੱਥ ਸਾਡੇ ਪੰਜਾਬੀਆਂ ਦੇ ਕਿਰਤੀਆਂ ਦੇ ਕੰਮੀਆਂ ਦੇ ਬੰਨੇ ਹੀ ਰਹਿੰਦੇ ਆ। ਇਹ ਵੀ ਬੜੀ ਦੂਰ ਦੀ ਦਾਸਤਾਨ ਹੈ। ਪੰਜਾਬ ਚਾਹੁੰਦਾ ਹੈ ਕਿ ਕਿਰਤੀਆਂ ਤੇ ਕੰਮੀਆਂ ਦੇ ਹੱਥ ਜਿੱਥੇ ਅਦਬ ਦੇ ਵਿੱਚ ਬੰਨੇ ਰਹਿੰਦੇ ਨੇ, ਉੱਥੇ ਹੱਥ ਇੱਦਾਂ ਆਪਣੇ ਹੱਕ ਮੰਗਣ ਦੇ ਲਈ ਵੀ ਉੱਠਦੇ ਰਹਿਣ। ਇਸੇ ਲਈ ਪੰਜਾਬ ਇਹ ਚਾਹੁੰਦਾ ਹੈ ਕਿ ਅਸੀਂ ਇਸ ਤਰੀਕੇ ਦੀਆਂ ਉਦਾਹਰਨਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦਾ ਰਹੀ ਕਰਦੇ ਰਹੀਏ, ਤਾਂ ਜੋ ਜਿਹੜੇ ਸੁਪਨੇ ਤੁਸੀਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਵੇਖ ਰਹੇ ਹੋ ਕਿ ਪੰਜਾਬ ਇੱਦਾਂ ਦਾ ਹੋਣਾ ਚਾਹੀਦਾ, ਪੰਜਾਬ ਚੰਗਾ ਹੋਣਾ ਚਾਹੀਦਾ, ਪੰਜਾਬ ਚੰਗਾ ਇਹਨਾਂ ਧੀਆਂ ਅਤੇ ਇਹਨਾਂ ਮਾਪਿਆਂ ਦੇ ਸਿਰ 'ਤੇ ਹੀ ਹੋਵੇਗਾ ਜਿਨ੍ਹਾਂ ਨੇ ਆਪਣੀ ਇੱਕ ਵੱਖਰੀ ਪਛਾਣ ਬਣਾਉਣ ਦੀ ਕੋਸ਼ਿਸ਼ ਕੀਤੀ, ਔਖੇ ਸੌਖੇ ਰਾਹਾਂ ਦੇ ਵਿੱਚ ਦੀ ਲੰਘ ਕੇ ਵੀ। ਆਪਣੇ ਕੈਮਰਾ ਸਹਿਯੋਗੀ ਸਤਨਾਮ ਸਿੰਘ ਦੇ ਨਾਲ ਬੁਢਲਾਡੇ ਤੋਂ Prince Bhardwaj, the T V N R I ਦੇ ਲਈ ਸਤਿ ਸ੍ਰੀ ਅਕਾਲ।